ਬਲਾਕ ਚੋਗਾਵਾਂ ਅਧੀਨ ਆਉਂਦੇ ਪਿੰਡ ਟਪਿਆਲਾ ਵਿਖੇ ਕਾਂਗਰਸ, ਬੀਜੇਪੀ ਅਤੇ ਅਕਾਲੀ ਦਲ ਨੂੰ ਉਸ ਵੇਲੇ ਗਹਿਰਾ ਝਟਕਾ ਲੱਗਾ, ਜਦੋਂ ਆਜ਼ਾਦੀ ਘੁਲਾਟੀਆਂ ਦਲੀਪ ਸਿੰਘ ਟਪਿਆਲਾ ਦੇ ਭਤੀਜੇ ਗੁਰਨਾਮ ਸਿੰਘ ਯੂਐਸਏ ਸਮੇਤ ਦਸ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਇਸ ਮੌਕੇ ਗੁਰਨਾਮ ਸਿੰਘ ਯੂਐਸਏ, ਜੋਗਿੰਦਰ ਸਿੰਘ, ਬਲਵਿੰਦਰ ਸਿੰਘ ਬਾਬਾ ਗੋਗਾ, ਲਾਟੀ ਜਸਬੀਰ ਸਿੰਘ ਨੰਬਰਦਾਰ, ਨਰਿੰਦਰ ਸਿੰਘ, ਜੁਗਰਾਜ ਸਿੰਘ, ਲਖਵਿੰਦਰ ਸਿੰਘ, ਸਵਿੰਦਰ ਸਿੰਘ, ਸਤਪਾਲ ਸਿੰਘ, ਬਖਸ਼ੀਸ਼ ਸਿੰਘ, ਹਰਿੰਦਰ ਸਿੰਘ ਆਦਿ ਪਰਿਵਾਰਾਂ ਨੂੰ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਨੇ ਪਾਰਟੀ ਦੇ ਮਫਰਲ ਪਾ ਕੇ ਸਨਮਾਨਿਤ ਕੀਤਾ ਤੇ ਪਾਰਟੀ ਵਿੱਚ ਬਣਦਾ ਪੂਰਾ ਮਾਨ ਸਨਮਾਨ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰੇਸ਼ਮ ਸਿੰਘ ਵੜੈਚ, ਸੁਖਦੀਪ ਸਿੰਘ ਛੀਨਾ, ਲਖਬੀਰ ਸਿੰਘ ਆੜ੍ਹਤੀ ਮੰਚ, ਸਰਪੰਚ ਸੋਹਣ ਸਿੰਘ ਸ਼ੂਰਾ, ਵਿਰਾਸਤ ਸੇਵਾ ਸੰਗਠਨ ਦਾ ਇੰਚਾਰਜ ਅੰਮ੍ਰਿਤਪਾਲ ਸਿੰਘ ਸ਼ੂਰਾ, ਸ਼ਿਵ ਕੁਮਾਰ ਮੀਡੀਆ ਕੋਆਰਡੀਨੇਟਰ ਅਮਿਤੋਜ ਸਿੰਘ, ਲਵਦੀਪ ਸਿੰਘ ਆਦਿ ਵਿਅਕਤੀ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਮੇਰੇ ਨਾਲ ਗੁਰਨਾਮ ਸਿੰਘ ਜੀ ਨੇ, ਦਲੀਪ ਸਿੰਘ ਟਪਿਆਲਾ ਜੀ ਦੇ ਭਤੀਜੇ। ਸੋ ਅਸੀਂ ਅੱਜ ਇੱਥੇ ਅ, ਪਿੰਡ ਦੇ ਵਿੱਚ ਆਏ ਹਾਂ ਅ, ਟਪਿਆਲਾ ਦੇ ਵਿੱਚ, ਔਰ ਅੱਜ ਇਹ ਸਾਨੂੰ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ, ਕਿਉਂਕਿ ਮੇਰੇ ਫਾਦਰ ਸਾਹਿਬ ਸਰਦਾਰ ਬਲਦੇਵ ਸਿੰਘ ਮਾਨ, ਅ, ਤੁਹਾਨੂੰ ਤੁਸੀਂ ਜਿਵੇਂ ਜਾਣਦੇ ਹੋ, ਕਾਮਰੇਡ ਸੀਗੇ, ਔਰ ਅ, ਦਲੀਪ ਸਿੰਘ ਜੀ ਵੀ ਕਾਮਰੇਡ ਸੀਗੇ ਤੇ ਇਕੱਠੇ ਉਹਨਾਂ ਦੇ ਸਾਥੀ ਰਹੇ ਨੇ, ਇਕੱਠੇ ਕੰਮ ਕਰਦੇ ਰਹੇ ਨੇ। ਸੋ ਸਾਡੀਆਂ ਬਹੁਤ ਪੁਰਾਣੀਆਂ ਪਰਿਵਾਰਕ ਸਾਂਝ ਹੈ। ਸੋ ਮੇਰੇ ਫਾਦਰ ਸਾਹਿਬ ਵਾਂਗੂ ਨੇ। ਸੋ ਸਾਡੇ ਸਾਰੇ ਪਿੰਡ ਇਹਨਾਂ ਦੇ ਇਹ ਇਹ, ਅ, ਜਵਾਈ ਨੇ। ਸੋ ਅਸੀਂ ਸਾਰੇ ਇੱਕ ਫੈਮਿਲੀ ਦੀ ਤਰ੍ਹਾਂ ਹੈਗੇ ਨੇ ਔਰ ਅਸੀਂ ਸਾਰੇ ਜਾਣੇ ਇਕੱਠੇ ਮਿਲ ਕੇ ਅੱਗੇ ਜਿਹੜੇ ਹੈ ਇਸ, ਅ, ਕੰਮ ਕਰਾਂਗੇ ਜੀ ਆਮ ਆਦਮੀ ਪਾਰਟੀ ਵਾਸਤੇ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਕਾਮਰੇਡ ਸੋਚ ਜਿਹੜੀ ਹੁੰਦੀ ਹੈ ਨਾ, ਉਹ ਬੜੀ ਮੁਸ਼ਕਿਲ ਦੇ ਨਾਲ ਕਿਸੇ ਨਾਲ ਮਿਲਦੀ ਹੈ। ਔਰ ਇੱਕ ਟਾਈਮ ਸੀਗਾ ਰਾਜਸਥਾਨ ਦੇ ਵਿੱਚ ਵੱਡੇ ਵੱਡੇ ਲੀਡਰ ਸੀਗੇ, ਫਾਦਰ ਸਾਹਿਬ ਸੀਗੇ, ਦਲੀਪ ਸਿੰਘ ਟਪਿਆਲਾ ਜੀ ਸੀਗੇ, ਉਹਨਾਂ ਵਰਗੇ ਲੀਡਰਾਂ ਨੂੰ ਰਾਜਸਥਾਨ ਹਲਕੇ ਦੀ ਜਿਹੜੀ ਹੈ ਜਨਤਾ ਵੋਟ ਪਾ ਕੇ ਜਿਤਾਉਂਦੀ ਸੀਗੀ। ਐਂਡ ਅੱਜ ਆਮ ਆਦਮੀ ਪਾਰਟੀ ਦੀ ਸੋਚ ਉਹ ਹੈ ਜਿਹੜੀ ਕਿ ਇੱਕ ਅ, ਭਗਤ ਸਿੰਘ ਦੀ ਫੋਟੋ ਤੁਸੀਂ ਦੇਖ ਰਹੇ ਹੋ, ਭਗਤ ਸਿੰਘ ਦੀ ਫੋਟੋ ਨੂੰ ਹਰ ਇੱਕ ਦਫ਼ਤਰ, ਸਰਕਾਰੀ ਦਫ਼ਤਰ ਦੇ ਵਿੱਚ ਇੱਕ ਮਾਨਤਾ ਦਿੱਤੀ ਹੈ, ਰਿਸਪੈਕਟ ਦਿੱਤੀ ਹੈ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ। ਸੋ ਜਿਹੜੀ ਉਹ ਸੋਚ ਹੈ, ਮਨੁੱਖਤਾ ਦੀ ਸੋਚ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹ ਸੋਚ ਨੂੰ ਜਿਹੜੀ ਕਾਮਰੇਡ ਵਿਚਾਰਧਾਰਾ ਹੈ ਹਮੇਸ਼ਾ ਚੁੱਕਦੀ ਸੀਗੀ। ਸੋ ਉਹੀ ਸੋਚ ਨੂੰ ਲੈ ਕੇ ਜਿਹੜੀ ਆਮ ਆਦਮੀ ਪਾਰਟੀ ਅੱਗੇ ਲੈ ਕੇ ਆਈ ਹੈ, ਇੱਕ ਆਮ ਇਨਸਾਨ ਦੀ ਸੋਚ ਨੂੰ, ਆਮ ਘਰ ਦੇ ਬੱਚਿਆਂ ਨੂੰ ਟਿਕਟਾਂ ਦੇਣੀਆਂ, ਆਮ ਘਰ ਦੇ ਲੋਕਾਂ ਨੂੰ ਅੱਗੇ ਪੋਲੀਟੀਕਲ ਸਿਸਟਮ ਦਾਇਰੇ ਦੇ ਵਿੱਚ ਅੱਗੇ ਲੈ ਕੇ ਆਉਣਾ, ਇਹੀ ਸੋਚ ਨੂੰ ਉਹਨਾਂ ਨੂੰ ਚੰਗੀ ਲੱਗੀ, ਇਸ ਕਰਕੇ ਜਿਹੜੇ ਹੈ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ
ਉਹ ਟਪਿਆਲਾ ਮੇਰਾ ਸਗਾ ਤਾਇਆ ਤੇ ਮੈਂ ਪਹਿਲੋਂ ਉਹਨਾਂ ਨਾਲ ਰਿਹਾ, ਉਹਨਾਂ ਦੇ ਜੀਂਦਿਆਂ ਤੱਕ। ਉਦੋਂ ਬਾਅਦ ਮੈਂ ਸੁੱਖ ਸਰਕਾਰੀ ਨਾਲ ਆ ਗਿਆ। ਪੰਜੀ ਸਾਲ ਮੈਂ ਉਹਨਾਂ ਲਾਏ ਆ। ਇੱਕ ਬੂਹੇ ਵਾੜਦਾ ਸੀ ਤੇ ਦੂਜੇ ਬੂਹੇ ਕੱਢ ਦਿੰਦਾ ਸੀ, ਆਖਦਾ ਜਾ ਕੰਮ ਹੋ ਗਿਆ। ਅਗਰ ਕੰਮ ਕੁਮ ਨਹੀਂ ਹੁੰਦਾ।
ਜਦੋਂ ਮੈਨੂੰ ਪਤਾ ਨਾ ਬਲਦੇਵ ਸਿੰਘ ਦੀ ਲੜਕੀ ਜਿਹੜੀ ਆ ਉਹ ਖਲੋਤੀ ਆ ਤੇ ਬਲਦੇਵ ਸਿੰਘ ਮਾਨ ਜਿਹੜਾ ਸੀ, ਦਲੀਪ ਸਿੰਘ ਦੇ ਇਲੈਕਸ਼ਨਾਂ 'ਚ ਮੈਂ ਤੇ ਦਲੀ- ਮਾਨ ਸਾਹਿਬ ਅਸੀਂ ਵੋਟਾਂ ਆਉਂਦੇ ਹੁੰਦੇ ਹਾਂ। ਉਹ ਸੋਚ ਲੈ ਕੇ ਮੈਂ ਆਖਿਆ ਵੀ ਉਹ ਮੇਰਾ ਭਰਾ ਆ, ਤੇ ਮੈਨੂੰ ਪਤਾ ਲੱਗਾ ਤੇ ਅਸੀਂ ਇਹਦੇ ਘਰ ਗਏ। ਮੈਂ ਖੁਦ ਘਰ ਗਿਆ, ਇਹਦਾ ਪਿਆਰ ਦਿੱਤਾ। ਮੈਂ ਕਿਹਾ ਵੀ ਮੇ- ਤੂੰ ਮੇਰੀ ਧੀ ਹੈ, ਮਨ ਧਨ ਤਾਂ ਸੇਵਾ ਕਰੂੰਗਾ, ਇਲਾਕੇ 'ਚ ਤੇਰੀ ਮਦਦ ਕਰੂੰਗਾ। ਮੈਂ ਉਹ ਸੋਚ ਲੈ ਕੇ ਇਹਦੇ ਇਹਦੇ ਨਾਲ ਗਿਆ। ਉਹ ਇੱਕ ਬੂਹੇ ਵਾੜਦਾ ਸੀ ਤੇ ਦੂਜੇ ਬੂਹੇ ਕੱਢ ਦਿੰਦਾ ਸੀ ਤੇ ਕੰਮ ਕੁਮ ਕੋਈ ਨਹੀਂ ਕਰਦਾ।